ਆਹ ਤੁਸੀਂ ਟਿੱਪਰ ਦੇਖ ਸਕਦੇ ਹੋ, ਕੋਟ ਫਤੂਹੀ ਆਦਮਪੁਰ ਰੋਡ ਤੇ ਖੜ੍ਹੇ ਆ। ਕਿਸੇ ਤੇ ਤਰਪਾਲ ਨਹੀਂ ਪਾਈ ਉਹ, ਕੋਈ ਦੇਣਾ ਨਹੀਂ, ਕੋਈ ਲੈਣਾ ਨਹੀਂ। ਇਹ ਜਦੋਂ ਦੋ ਪਹੀਆ ਵਾਹਨ ਆਉਂਦੇ ਆ, ਮੋਟਰਸਾਈਕਲ ਆਉਂਦੇ ਆ ਜਾਂ ਹੋਰ ਕੋਈ ਸਵਾਰੀਆਂ ਆਉਂਦੀਆਂ ਵਾ, ਇਹ ਵਿੱਚ ਪੂਰੇ ਅੱਖਾਂ ਅੰਧੀਆਂ ਹੀ ਹੋ ਜਾਂਦੀਆਂ, ਬੜੇ ਬੜੇ ਐਕਸੀਡੈਂਟ ਹੁੰਦੇ ਆ। ਕਿਸੇ ਤਾਂ ਰੇਲਿੰਗ ਅੱਗੇ ਨਹੀਂ ਲੱਗੀ ਉਹ। ਆਹ ਟਰੱਕਾਂ ਦੀ, ਟਿੱਪਰਾਂ ਦੀ ਲਾਈਨ ਦੀ ਲਾਈਨ ਖੜ੍ਹੀ ਆ ਤੇ ਟ੍ਰੈਫਿਕ ਨੂੰ ਵੀ ਵਿਘਨ ਰੱਜ ਕੇ ਪਾਉਂਦੀ ਆ। ਤੇ ਕੋਈ ਮੰਤਰੀਆਂ ਸੰਤਰੀਆਂ ਦੇ ਹੈਗੇ ਆ, ਤਾਂ ਇਹ ਕੋਈ ਨਹੀਂ ਇਹਨੂੰ ਦੇਖਦਾ। ਆਹ ਕਿੱਡੀ ਲੰਬੀ ਲਾਈਨ ਲੱਗੀ ਹੋਈ ਆ। ਤੇ ਸਕੂਲ ਦੀਆਂ ਗੱਡੀਆਂ ਆਉਂਦੀਆਂ, ਟ੍ਰੈਫਿਕ ਦੇਖੋ ਕਿੱਦਾਂ ਰੁਕਦੀ ਆ, ਇਹਨੂੰ ਕੋਈ ਰੋਕਣਾ ਨਹੀਂ। ਕਿਆ ਤਰਪਾਲ ਵੀ ਨਹੀਂ ਕੋਈ ਪਾਉਂਦਾ ਉੱਤੇ। ਇਹ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਆ। ਇਹ ਸਿਰਫ ਜੀਟੀ ਰੋਡ ਦੇ ਉੱਤੇ ਆਪਣਾ ਟੋਲ ਪਲਾਜ਼ਾ ਬਚਾਉਣ ਦੇ ਲਈ ਕਰਕੇ ਇਹ ਇੱਥੇ ਬੰਦੇ, ਇਹ ਜਿਹੜਾ ਨਵਾਂ ਰੋਡ ਬਣਿਆ ਗੜ੍ਹਸ਼ੰਕਰ ਤੋਂ ਆਦਮਪੁਰ, ਤਾਂ ਉਹਦੇ ਉੱਤੇ ਜਾਂਦੇ ਆਪਣਾ ਟੋਲ ਪਲਾਜ਼ਾ ਬਚਾਉਣ ਦੇ ਲਈ। ਇਹ ਡਰਾਈਵਰ ਇੱਥੇ ਚਾਹ ਪਾਣੀ ਛਕਦੇ ਆ, ਆ ਕੇ ਖੜ੍ਹੇ ਆ ਇੱਥੇ। ਡਰਾਈਵਰ ਸਾਹਿਬ, ਆਪਣੇ ਤੁਸੀਂ ਇਹ ਉੱਤੇ ਤਰਪਾਲ ਕਾਹਤੋਂ ਨਹੀਂ ਪਾਉਂਦੇ? ਇਹ ਜਿਹੜਾ ਮੋਟਰਸਾਈਕਲ ਆ, ਉਹ ਤਾਂ ਅੰਨ੍ਹਾ ਹੀ ਹੋ ਜਾਂਦਾ ਦੇਖ ਕੇ।
ਉਹ ਭਾਈ, ਗੱਲ ਏਦਾਂ ਵਾ, ਗਿੱਲਾ ਮਾਲ ਆ।
ਹਾਂਜੀ?
ਗਿੱਲਾ ਮਾਲ ਹੈਗਾ, ਤਾਂ ਨਹੀਂ ਪਾਉਂਦੇ।
ਗਿੱਲਾ ਤਾਂ ਮਾਲ ਹੈਗਾ, ਉੜਦਾ ਵੀ। ਅਸੀਂ ਆਪ ਮੋਟਰਸਾਈਕਲ ਚਲਾਉਂਦੇ ਆ, ਤਾਂ ਮਗਰਲਾ ਬੰਦਾ ਤਾਂ ਅੰਨ੍ਹਾ ਹੀ ਹੋ ਜਾਂਦਾ ਫੜ ਕੇ।
ਕਈ ਹੁੰਦੇ ਜੀ, ਸੁੱਕੀ ਡਸਟ ਹੁੰਦੀ ਆ, ਇਹ ਤਾਂ ਗਿੱਲਾ ਮਾਲ ਆ ਜੀ, ਸਾਰਾ ਪਾਣੀ ਵਾਲਾ ਮਾਲ ਆ।
ਚਲੋ ਮੰਨ ਲੈਂਦੇ ਅੱਜ ਪਾਣੀ ਵਾਲਾ ਹੈਗਾ, ਇੱਥੇ ਟਿੱਪਰ ਲੰਘਦੇ ਆ, ਲੋਕ ਤਾਂ ਅੰਨ੍ਹੇ ਹੀ ਹੋ ਜਾਂਦੇ ਫੜ ਕੇ।
ਡਸਟ ਭਰਦੇ ਬਾਬਾ ਜੀ, ਅਸੀਂ ਪਾ ਕੇ ਆਈਦਾ।
ਉਹ ਚੀਜ਼ ਤੇ ਤਾਂ ਪਾ ਕੇ ਆਈਦੀ ਆ।
ਇਹ ਤਾਂ ਠੀਕ ਹੈ, ਗਿੱਲਾ ਦਿਸਦਾ ਹੈ ਨਾ। ਕੋਈ ਨਹੀਂ, ਜਦ ਸੁੱਕੇ ਵੀ ਆਉਂਦੇ ਟਿੱਪਰ ਨਾ ਲਾ ਕੇ।
ਕੋਈ ਨਹੀਂ, ਪਾ ਦਿਆ
ਹੈਂ? ਠੀਕ ਆ, thank you. ਜਿੱਦਾਂ ਅੰਡਰਏਜ ਹੁੰਦਾ, ਇਹ ਡਰਾਈਵਰ ਤਾਂ ਦਿਸਦਾ ਹੀ ਨਹੀਂ ਵਿੱਚ ਬੈਠਾ, ਛੋਟਾ ਜਿਹਾ ਬੱਚਾ ਜਿਹਾ ਚਲਾਉਣ ਡਿਆ ਵਾ। ਹਾਂਜੀ, ਆਹ ਦੇਖੋ, ਬੱਚਾ ਜਿਹਾ ਚਲਾਉਂਦਾ।